ਕੀ ਆ ਵੱਲਾਂ ਦਾ ਵੀ ਕੁਛ ਨਹੀਂ ਹਾਲ, ਕਰੇਲੇ ਸਾਰੇ ਹੀ ਸੁੱਕ ਗਏ ਆ।
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਸਕੂਲ ਚੱਲੀ ਹਾਂ ਤੇ ਦਲਸ਼ੇਰ ਕਿੱਥੇ ਆ? ਮੈਂ ਮਿਲ ਕੇ ਜਾਣਾ ਸੀ।
ਦਲਸ਼ੇਰ ਤੇ ਪੁੱਤ ਪ੍ਰੀਤੀ ਲੈ ਗਈ ਆ।
ਤੁਹਾਨੂੰ ਪਤਾ ਤੇ ਹੈ ਮੈਂ ਇਸ ਵੇਲੇ ਆਉਣਾ ਹੁੰਦਾ ਉਹਨੂੰ ਮਿਲਣ।
ਆਹ ਪਤਾ ਤੇ ਹੈ ਆ, ਪਰ ਪਤਾ ਕੀ ਕਰੀਂ, ਤੂੰ ਸ਼ਾਮਾਂ ਨੂੰ ਆ ਜੀਂ, ਸ਼ਾਮਾਂ ਨੂੰ ਨਹੀਂ ਮੈਂ ਉਹਨੂੰ ਜਾਣ ਦਿੰਦੀ।
ਠੀਕ ਆ।
ਆਹੋ, ਤੇ ਸਕੂਲ ਹੁਣ ਤਿਆਰ ਹੋ ਗਈ, ਚੱਲ ਚੱਲੀ ਆ?
ਹਾਂਜੀ।
ਤੇ ਬੈਗ ਤੇ ਲਿਆਈ ਨਹੀਂ ਤੂੰ?
ਬੈਗ ਮੇਰਾ ਘਰ ਪਿਆ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਤੂੰ ਆ ਜਾਇਆ ਕਰੀਂ, ਹੁਣ ਨਹੀਂ ਮੈਂ ਘੱਲਦੀ ਉਹਨੂੰ ਦਲਸ਼ੇਰ ਨੂੰ, ਠੀਕ ਆ?
ਹੁਣ ਨਾ ਉਹਨਾਂ ਨੂੰ ਘੱਲਿਓ।
ਨਹੀਂ ਘੱਲਦੇ।
ਮਸਾਂ ਸਿਰ ਇੱਕ ਵਾਰੀ ਹੁੰਦਾ ਵਾ, ਫੇਰ ਉਹ ਕੰਮ। ਬੰਦਾ ਵਾ ਵੇਖ ਹੀ ਲੈਂਦਾ, ਫੇਰ ਆਖਣਾ ਮੈਨੂੰ ਗੱਲਾਂ ਕਰਦੀਆਂ ਵਾ।
ਨਾ ਕੀ ਬੁੜਬੁੜ ਲਾਈ ਆ ਮਨਜੀਤ, ਸੁਣ ਨਹੀਂ ਡਿਆ ਮੈਨੂੰ ਅੰਦਰ?
ਭਾਬੀ ਸੁਣ ਹੀ ਲਿਆ ਤੇ ਫਿਰ ਤੈਨੂੰ ਪਤਾ ਹੀ ਹੋਣਾ ਵਾ। ਇੱਕ ਵਾਰੀ ਮਸਾਂ ਝਾੜੂ ਪੋਚਾ ਹੁੰਦਾ ਵਾ, ਉਹ ਨਾ ਤੂੰ ਉਹਨੇ ਵੱਲ ਵੇਖਿਆ ਨਾ ਹੋਰ, ਤੇ ਉਹਨੇ ਸਵੇਰ ਦੀ ਟੂਟੀ ਖਿੱਚ ਕੇ ਰੱਖਤੀ। ਪਤਾ ਹੈਗਾ ਸਵੇਰ ਦਾ ਕਿੰਨੀ ਵਾਰੀ ਮੈਂ ਪਾਣੀ ਮੋਟਰ ਛੱਡਦੀ ਆ।
ਤੇ ਨਹੀਂ, ਫਿਰ ਕੀ ਆ, ਨਿਆਣਾ ਵਾ ਉਹ, ਜੇ ਟੁੱਟ ਗਈ ਆ ਤੇ ਕੀ ਆਖਰ ਆ ਗਈ ਆ?
ਨਹੀਂ, ਟੁੱਟਣ ਦੀ ਗੱਲ ਨਹੀਂ, ਹੁਣ ਵੇਖ ਨਾ ਕਿੰਨੀ ਵਾਰੀ ਸਵੇਰ ਦਾ ਤੂੰ ਆਪ ਤੂੰ ਉਦੋਂ ਦੀ ਅੰਦਰ ਵੜੀ ਆ, ਬੰਦਾ ਬਾਹਰ ਹੀ ਨਿਕਲ ਆਉਂਦਾ, ਵੇਖ ਲੈਂਦਾ ਵਾ।
ਤੇ ਪਾਣੀ ਆ ਮਾਸਾ, ਗਰਮੀ ਆ, ਝੱਟ ਸੁੱਕ ਜਾਣਾ। ਓਦਾਂ ਵੀ ਮਨਜੀਤ ਤੈਨੂੰ ਨਾ ਮਾੜੀ ਕੁ ਜਿੰਨੀ ਗੱਲ ਚਾਹੀਦੀ ਆ।
ਗੱਲ ਨਹੀਂ ਚਾਹੀਦੀ, ਕਿੰਨੀ ਵਾਰੀ ਹੁਣ ਜੇ ਮੰਮੀ ਦਾ ਪੈਰ ਪੂਰ ਤਿਲਕ ਗਿਆ, ਮੇਰਾ ਦੋ ਤਿੰਨ ਵਾਰੀ ਤਿਲਕ ਗਿਆ ਵਾ।
ਆ ਮੰਮੀ ਨੂੰ ਦਿਖਦਾ ਨਹੀਂ ਨਾ, ਮੰਮੀ ਨੇ ਐਨਕਾਂ ਲਾਈਆਂ ਤਾਂ ਮੰਮੀ ਨੇ ਤਿਲਕ ਜਾਣਾ।
ਹੁਣ ਮੈਂ ਦੋ ਵਾਰਾਂ ਉੱਤੇ ਪਹਿਲਾਂ ਟੈਂਕੀ ਬੰਦ ਕਰਨ ਜਾਨੀ ਆ, ਫੇਰ ਮੈਂ ਛੱਡਣ ਜਾਨੀ, ਪਾਣੀ ਤੋਂ ਬਿਨਾਂ ਸਰਦਾ ਵਾ?
ਨਿਆਣਾ ਕੋਈ ਨਹੀਂ, ਮੈਂ ਮੰਗਾ ਕੇ ਸਾਬੀ ਕੋਲੋਂ ਤੇ ਲਵਾ ਦਿੰਨੀ ਆ। ਨਿਆਣੇ ਨਾਲ ਨਾ ਕਰਿਆ ਕਰੋ।
ਤੇ ਮੰਗਾ ਸਰੀਕੇ ਵਾਲੀ ਕਿਹੜੀ ਗੱਲ ਆ, ਹੁਣ ਜਦੋਂ ਵੇਖਾਂ ਉਹ ਹੁਣ ਵਿੱਚ ਚੰਗਾ ਭਲਾ ਉਹ ਨਾ ਉਹਦੇ ਵਿੱਚ ਕੁਛ ਲਾਇਆ ਰੁਕਣ ਡਿਆ ਵਾ ਨਾ ਹੋਰ।
ਤੂੰ ਏਦਾਂ ਤੇ ਨਹੀਂ ਵੱਡੀ ਹੋ ਗਈ, ਤੂੰ ਵੀ ਚੀਜ਼ਾਂ ਦਾ ਨੁਕਸਾਨ ਕਰਦੀ ਰਹੀ ਹੋਊਗੀ।
ਉਦੋਂ ਫਿਰ ਭਾਬੀ ਟੂਟੀਆਂ ਨਹੀਂ ਹੁੰਦੀਆਂ।
ਮੁੰਡਾ ਹੀ ਮਸ਼ਹੂਰ ਕੀਤਾ, ਜੇ ਹੁੰਦੀਆਂ ਤੇ ਘੱਟ ਤੂੰ ਵੀ ਨਹੀਂ ਕਰਨੀਆਂ ਤੋੜ ਲੋ।
ਉਹ ਤੁਸੀਂ ਤੇ ਜਾਣ ਕੇ ਗੱਲ ਨੂੰ ਵਧਾਉਣਾ ਹੁੰਦਾ ਵਾ।
ਆਪਣਾ ਜਿੱਦਾਂ ਕੁਛ ਲੱਗਦਾ ਨਹੀਂ ਹੁੰਦਾ, ਬਸ ਤੁਹਾਡਾ ਮੁੰਡਾ ਤੁਹਾਡਾ, ਏਦਾਂ ਹੀ ਗੱਲ ਕਰਨੀ ਹੁੰਦੀ ਆ।
ਤੁਹਾਡੀ ਦੀ ਫਿਰ ਤੁਸੀਂ ਭਾਬੀ ਅੰਦਰੋਂ ਵੇਖ ਲਿਆ ਕਰੋ ਨਾ, ਨਿਕਲ ਜਾਇਆ ਕਰੋ।
ਤੇ ਫਿਰ ਕੀ ਟੁੱਟ ਗਈ ਆ, ਆਖਰ ਆ ਗਈ ਆ, ਮੈਂ ਤੈਨੂੰ ਕਹਿਣਾ ਬਾਹਰਲੀ ਵੀ ਤੋੜ ਫਿਰ, ਇਹ ਗੱਲ ਆ ਤੇ।
ਚਲੋ ਫਿਰ ਕੋਈ ਨਹੀਂ, ਨਾ ਲੋੜ ਹੋਊਗੀ ਤੁਹਾਨੂੰ ਤੁੜਾ ਲਿਓ।
ਹਾਂ, ਮਾੜੀ ਜਿਹੀ ਟੂਟੀ ਟੁੱਟ ਗਈ, ਉੱਤੋਂ ਹੀ ਬਸ ਬੋਲਣ ਲੱਗ ਪੈਂਦਾ ਸਾਰਾ ਟੱਬਰ, ਗੱਲ ਚਾਹੀਦੀ ਸਾਰੇ ਟੱਬਰ ਨੂੰ।
ਚਲ ਕੋਈ ਨਹੀਂ, ਮੰਮੀ ਆਉਂਦੀ ਆ ਨਾ, ਉਹਨੂੰ ਦੇਖੋ ਜਵਾਬ ਫਿਰ।
ਮੰਮੀ ਨੂੰ ਤਾਂ ਆਉਂਦਿਆਂ ਪੰਪ ਦੇ ਦੇਣਾ, ਮੰਮੀ ਨੂੰ ਮੈਂ ਕੀ ਜਵਾਬ ਦੇਣਾ ਵਾ?
ਕੀ ਖਲਾਰਾ ਪਾਈ ਜਾਨਾ ਵਾ? ਕੋਈ ਖੇਡਣ ਹੁੰਦਾ ਵਾ? ਏਦਾਂ ਖੇਡੀ ਦੇ ਖਿਡੌਣਿਆਂ ਨਾਲ? ਆਈ ਦੇਖ ਲੱਗਦਾ ਫਿਰ ਕੀ ਕਰਕੇ ਆਇਆ ਵਾ? ਹੈਂ? ਮੈਨੂੰ ਪਹਿਲਾਂ ਮੇਰੀ ਗੱਲ ਸੁਣ, ਉਹ ਕੀ ਕੀਤਾ ਉੱਥੇ?
ਦਲਸ਼ੇਰ ਘਰ ਸੀ? ਨਹੀਂ ਮਨਜੀਤ, ਦਲਸ਼ੇਰ ਘਰ ਸੀ, ਉਹ ਆਈ ਸੀ ਵਿਚਾਰੀ ਮੰਨਤ ਖੇਡਣ ਵਾਸਤੇ ਤੇ ਮੈਂ ਉਹਨੂੰ ਉੱਥੋਂ ਹੀ ਮੋੜ ਦਿੱਤਾ ਵਾ।
ਤੇ ਇਹ ਤੇ ਮੰਮੀ ਘਰੇ ਸੀ।
ਮੈਂ ਕਿਹਾ ਪ੍ਰੀਤੀ ਆਈ ਆ ਤੇ ਪ੍ਰੀਤੀ ਲੈ ਗਈ ਆ।
ਉਹ ਆਈ ਸੀ ਸਵੇਰੇ ਤੇ ਉਹ ਲੈ ਗਈ ਨਾਲ ਖੇਡਣ ਨੂੰ ਤੇ ਮੁੜ ਕੇ ਉਹ ਛੱਡ ਗਈ ਸੀ ਉਦੋਂ ਹੀ। ਤੇ ਅੰਦਰ ਹੀ, ਤੁਹਾਨੂੰ ਨਹੀਂ ਪਤਾ ਲੱਗਾ, ਦੁੱਧ ਪੀਣ ਡਿਆ ਸੀ।
ਮੈਨੂੰ ਪਤਾ ਹੀ ਨਹੀਂ ਸੀ ਤੇ ਉਹ ਅੱਗੇ ਵਿਚਾਰੀ ਰੋਸ ਕਰਨ ਡਈ, ਕਹਿੰਦੀ ਮੈਂ ਤੇ ਅੱਗੇ ਰੋਜ਼ ਖੇਡਣ ਆਉਂਦੀ ਆ ਤੇ ਤੁਹਾਨੂੰ ਪਤਾ ਵੀ ਹੈਗਾ ਮੇਰਾ।
ਜਾ ਉਹ ਅੰਦਰ ਉਹ ਫੜ ਕੇ ਲਿਆ ਜਿਹੜੇ ਬਾਹਰ ਖਿਡੌਣੇ ਪਏ ਆ। ਉਹ ਮੰਮੀ ਮੇਰੇ ਨਾਲ ਫੇਰ ਬੋਲਣ ਡਈ ਸੀ।
ਕਿਹੜੀ ਗੱਲੋਂ ਹੁਣ ਬੋਲਣ ਡਈ ਸੀ ਤੇਰੇ ਨਾਲ?
ਬੋਲਣਾ ਉਹਨੇ ਕੀ ਆ, ਮੈਂ ਉਹ ਸਵੇਰ ਦਾ ਉਹਨੇ ਸ਼ੇਰ ਨੇ ਟੂਟੀ ਨਹੀਂ ਤੋੜਤੀ, ਤੁਹਾਨੂੰ ਨਹੀਂ ਪਤਾ?
ਪਤਾ ਹੀ ਮੈਨੂੰ, ਇਹ ਤੇ ਪਤਾ ਹੀ ਟੂਟੀ ਤੋੜਤੀ ਆ ਤੇ ਮੈਂ ਤੇ ਉਧਰ ਹੀ ਹਵੇਲੀ ਵੱਲ।
ਉਹ ਹੁਣ ਪਾਣੀ ਸਾਰਾ ਕਿੰਨੀ ਵਾਰੀ ਦੋ ਤਿੰਨ ਭਾਂਡੇ ਵੀ ਧੋਣੇ, ਸਾਰਾ ਕੰਮ ਕਰਨ ਵਾਲਾ, ਪੋਚਾ ਝਾੜੂ ਕਰਨ ਵਾਲਾ, ਤੇ ਉੱਤੇ ਜਾਨੀ ਆ, ਛੱਡਦੀ ਆ, ਫੇਰ ਬੰਦ ਕਰਨ ਜਾਨੀ ਆ, ਆਪ ਉਹ ਅੰਦਰੋਂ ਨੀ ਨਿਕਲਦੀ।
ਅੰਦਰੋਂ ਨਹੀਂ ਨਾ ਨਿਕਲਦੀ, ਤੈਨੂੰ ਠੇਕਾ ਤੇ ਨਹੀਂ ਆ ਪਾਣੀ ਕੱਢਣ ਦਾ। ਉਹਨੂੰ ਕਹਿ ਪਾਣੀ ਕੱਢ ਲਾ। ਜੇ ਬੋਲਦੀ ਆ ਨਾ ਜ਼ਿਆਦਾ ਤਾਂ ਉਹਨੂੰ ਕਹਿ ਮੇਰੇ ਨਾਲ ਨਾ ਗੱਲ ਕਰ, ਮੰਮੀ ਨਾਲ ਕਰ ਲਿਆ ਕਰ।
ਮੈਂ ਉਹਨੇ ਹੀ ਡਿੱਗਣਾ ਵਾ, ਮੈਂ ਤੁਹਾਡੇ ਕਰਕੇ ਮੈਨੂੰ ਕੀ ਆ, ਉਹ ਮੈਂ ਦੇਖਾ ਤੁਹਾਡਾ ਪੈਰ ਪੂਰ ਸਲਿੱਪ ਹੋ ਗਿਆ ਤੇ ਫਿਰ ਥਾਂ ਪੱਕਾ ਵਾ, ਐਵੇਂ ਸੱਟ ਪੇਟ ਲੱਗੂਗੀ। ਉਹ ਹੁਣ ਫੇਰ ਮੈਂ ਕੱਢਣ ਡਈ ਤੇ ਮੈਂ ਇਹੋ ਹੀ ਕਿਹਾ, ਮੈਂ ਕਿਹਾ ਬੰਦਾ ਵਾ ਆਪਣੇ ਨਿਆਣੇ ਨੂੰ ਵੇਖ ਲੈਂਦਾ, ਤੇ ਮੈਨੂੰ ਗਾੜੀ ਅੰਦਰੋਂ ਆਣ ਕੇ ਆਂਦੀ ਬੁੜ ਬੁੜ ਲਾਈ ਆ ਇਹ ਤੂੰ।
ਉਹਨੂੰ ਕੀ ਪਰਵਾਹ, ਉਹਨੂੰ ਇਹ ਆ ਜਿਹੜੀ ਕੱਲ ਡਿੱਗਣੀ ਬੁੱਢੜੀ ਅੱਜ ਡਿੱਗੇ ਤੇ ਮਰੇ ਤੇ ਮੇਰੇ ਗਲੋਂ ਤੇ ਸਿਆਪਾ ਮੁੱਕੇ।
ਉਹ ਗੱਲ, ਪਰ ਫੇਰ ਹੁਣ ਮੈਂ ਕੀ ਕਰਦੀ, ਮੈਂ ਤੇ ਕੱਢਣਾ ਸੀ ਨਾ, ਮੈਂ ਕੱਢਣ ਡਈ ਤੇ ਮੈਨੂੰ ਗਾੜੀ ਆਂਦੀ ਵੀ ਇਹ, ਮੈਂ ਕਿਹਾ ਫਿਰ ਮੈਨੂੰ ਜਵਾਬ ਦੇਣੀ, ਗਾੜੀ ਮੰਮੀ ਨੂੰ ਦੱਸੀ ਇਹ। ਤੇ ਗਾੜੀ ਕਹਿੰਦੀ ਮੰਮੀ ਨੂੰ ਵੀ ਤਾਂ ਆਉਂਦੇ ਹੀ ਪੰਪ ਦੇ ਦੇਣਾ। ਦੱਸ ਮੈਂ ਕੀ ਪੰਪ ਦਿੰਨੀ ਆ?
ਕੋਈ ਨੀ। ਪੰਪ ਦੇਣ ਵਾਲੀ ਗੱਲ ਨਹੀਂ ਆ, ਮੈਂ ਪੁੱਛ ਲੈਨੀ ਆ ਵੀ ਤੇਰੇ ਕੋਲ ਕੰਮ ਨਹੀਂ ਹੁੰਦਾ ਤੇ ਜੇ ਕਰਦੀ ਆ ਤਾਂ ਉਹਨੂੰ ਕਰ ਲੈਣ ਦੇ। ਕਿਉਂ ਇੰਨਾ ਦੁਖੀ ਕਰਤਾ ਤੂੰ?
ਆਪ ਤੇ ਅੰਦਰੋਂ ਨਹੀਂ ਨਿਕਲਣਾ, ਆਪ ਤੇ ਅੰਦਰੋਂ ਨਹੀਂ ਨਿਕਲਣਾ, ਬਸ ਅੰਦਰ ਹੀ ਪਤਾ ਨਹੀਂ ਕੀ ਕਰਦੀ ਰਹਿੰਦੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਕੋਈ ਨੀ, ਮੈਂ ਕੱਢ ਲੈਨੀ ਅੰਦਰੋਂ।
ਹੱਦ ਹੋਈ ਐ ਇਹਨਾਂ ਵਾਲੀ।
ਭਾਬੀ ਸੁਣਾਓ, ਕੀ ਹਾਲ ਚਾਲ, ਠੀਕ ਠਾਕ? ਹਾਂਜੀ, ਮੈਂ ਵੀ ਵਧੀਆ, ਠੀਕ ਜੇ। ਵੀਰ, ਨਿਆਣੇ ਸਭ ਵਧੀਆ? ਹਾਂ, ਮੇਰੇ ਸਹੁਰਿਆਂ ਦਾ ਪਤਾ ਹੀ ਆ ਤੁਹਾਨੂੰ, ਅੱਗੇ ਕਿਹੜਾ ਭੁਲੇਖਾ ਹੈ ਇਹਨਾਂ ਦਾ। ਤੇ ਹੋਰ ਉਹੀ ਆ ਕਿ ਮੰਮੀ ਉਹਨੂੰ ਵਿਆਹੁਣ ਦਾ ਨਾਂ ਨਹੀਂ ਲੈਂਦੀ। ਉਹ ਕੋਈ ਨਾ ਕੋਈ ਗੱਲ ਫੜ ਕੇ ਕਲੇਸ਼ ਪਾ ਹੀ ਛੱਡਦੀ ਘਰ। ਹੋਰ ਉਹਨਾਂ ਨੇ ਕੀ ਕਰਨਾ? ਹੁਣ ਵੀ ਮਾਵਾਂ ਧੀਆਂ ਬਾਹਰ ਡਈਆਂ ਬੋਲਣ, ਪਤਾ ਨਹੀਂ ਕੀ ਡਈਆਂ ਕੀ ਨਹੀਂ। ਮੈਂ ਨਹੀਂ ਇਹਨਾਂ ਦੀ ਗੱਲ ਵੱਲ ਧਿਆਨ ਦਿੰਦੀ। ਆਹੋ, ਤੇ ਭਾਬੀ ਜੇ ਮੈਂ ਨਿੱਕੀ ਨਿੱਕੀ ਗੱਲ ਵੱਲ ਧਿਆਨ ਦੇਵਾਂ, ਫਿਰ ਤੇ ਸਾਡੇ ਘਰ ਨਿੱਤ ਕਲੇਸ਼ ਰਵੇ।
ਆਹੋ, ਨਿੱਕੀ ਨਿੱਕੀ ਗੱਲ ਵੱਲ ਧਿਆਨ ਹੀ ਨਹੀਂ ਦਿੰਦੀ ਤੂੰ। ਹੁਣ ਕਿਉਂ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਾਉਂਦੀ ਸਾਡੀ?
ਚਲੋ ਠੀਕ ਆ ਭਾਬੀ, ਮੈਂ ਤੁਹਾਡੇ ਨਾਲ ਕਰਦੀ ਆ ਬਾਅਦ ਚ ਗੱਲ। ਵੇਖ ਹੀ ਲਿਆ, ਸੁਣ ਹੀ ਲਿਆ ਨਾ ਤੁਸੀਂ।
ਤੂੰ ਘਰ ਦੀਆਂ ਗੱਲਾਂ ਨਿੱਕੀਆਂ ਨਿੱਕੀਆਂ ਵੀ ਦੱਸੀ ਦੀਆਂ ਹੁੰਦੀਆਂ ਪੇਕਿਆਂ ਨੂੰ, ਪਹਿਲਾਂ ਇਹ ਦੱਸ ਨਾ।
ਚੰਗਾ। ਕਿਹੜੀ ਗੱਲ ਦੱਸੀ ਜੇ ਮੈਂ?
ਮੈਂ ਸਾਰੀਆਂ ਹੀ ਸੁਣ ਲਈਆਂ ਜਿਹੜੀਆਂ ਦੱਸਣ ਡਈ ਆ ਤੂੰ। ਰਾਜੀ ਬਾਜੀ ਪੁੱਛਣ ਨੂੰ ਪੇਕੇ ਹੁੰਦੇ ਆ, ਇਹ ਨਹੀਂ ਘਰ ਦੀ ਕੋਈ ਹੋਈ ਬੀਤੀ ਕਿਹਦੇ ਘਰ ਨਹੀਂ ਹੁੰਦਾ।
ਮੈਂ ਕੋਈ ਗੱਲ ਨਹੀਂ ਜੇ ਦੱਸੀ, ਆਪਣੀ ਭਾਬੀ ਨੇ ਦੁੱਖ ਸੁੱਖ ਫੋਲਣਾ ਮੈਂ।
ਭਾਬੀ ਨਾਲ ਦੁੱਖ ਸੁੱਖ ਫੋਲਣਾ। ਦੂਜੀ ਗੱਲ ਮੇਰੀ
ਤੁਸੀਂ ਤਾਂ ਆਪਣੀ ਧੀ ਨੂੰ ਇੰਨੀ ਮੱਤ ਨਹੀਂ ਦਿੱਤੀ ਕਿ ਭਾਬੀ ਨਾਲ ਰਲ ਕੇ ਖਾ ਲਾ।
ਭਾਬੀ ਨਾਲ ਰਲ ਕੇ ਖਾਂਦੀ ਆ, ਭਾਬੀ ਨੂੰ ਨਹੀਂ ਖਾਣਾ ਆਉਂਦਾ। ਜਿਹੜੀ ਕਿ ਮੈਂ ਬੂਹੇ ਬਾਹਰ ਹੁੰਨੀ ਤੇ ਕੁੜੀ ਨੂੰ ਤੂੰ ਆਡਾ ਲਾ ਲੈਨੀ ਆ।
ਮੈਂ ਅੱਡਾ ਲਾਉਂਦੀ ਕਿ ਉਹ ਲਾਉਂਦੀ ਆ? ਉਹਨੂੰ ਪੁੱਛਣਾ ਹੀ ਗੱਲ ਸਟਾਰਟ ਕਿਹਨੇ ਕੀਤੀ ਹੈ ਮੰਮੀ ਪਹਿਲਾਂ?
ਸਟਾਰਟ ਪਤਾ ਕੀ ਆ, ਜਦੋਂ ਬੰਦਾ ਇੰਨੀ ਗਰਮੀ 'ਚ ਖਪਣ ਡਿਆ ਹੋਵੇ ਨਾ, ਥੋੜਾ ਬਹੁਤਾ ਬੰਦਾ ਬਾਹਰ ਨਿਕਲ ਕੇ ਵੇਖ ਲੈ। ਤੂੰ ਕਿਉਂ ਨਹੀਂ ਨਿਕਲਦੀ ਬਾਹਰ?
ਮੰਮੀ, ਜਦੋਂ ਮੈਂ ਕੰਮ ਧੰਦਾ ਕਰ ਲਿਆ, ਮੈਂ ਜਦੋਂ ਤੁਹਾਡੇ ਵਿੱਚ ਚੰਗੀ ਨਹੀਂ ਤੁਹਾਨੂੰ ਲੱਗਦੀ, ਤੁਹਾਨੂੰ ਮੇਰਾ ਬਹਿਣਾ ਨਹੀਂ ਚੰਗਾ ਲੱਗਦਾ, ਫਿਰ ਮੈਂ ਆਪਣੇ ਕਮਰੇ 'ਚ ਠੀਕ ਆ।
ਤੂੰ ਤੇ ਸਾਨੂੰ ਚੰਗੀ ਲੱਗਦੀ ਆ, ਤੈਨੂੰ ਅਹੀਂ ਨਹੀਂ ਚੰਗੇ ਲੱਗਦੇ।
ਹਾਂ ਮੰਮੀ, ਤਾਂ ਹੀ ਤੁਹਾਡੀ ਕੁੜੀ ਇੰਨੀਆਂ ਮੈਨੂੰ ਗੱਲਾਂ ਕਰਦੀ ਨਾ, ਉਹਨੂੰ ਸਮਝਾਓ ਹਾਂ ਮਾੜਾ ਮੋਟਾ ਵੀ ਮੈਂ ਵੱਡੀ ਆ ਤੇ ਇਹਦੀ ਭਰਜਾਈ ਆ, ਅਕਲ ਨੂੰ ਹੱਥ ਮਾਰਿਆ ਕਰੇ ਥੋੜਾ ਬਹੁਤਾ ਇਹ।
ਅਕਲ ਨੂੰ ਹੱਥ ਨਾ, ਜਿੰਨੀ ਕੁ ਅਕਲ ਦਿੱਤੀ ਆ ਨਾ ਮੈਨੂੰ, ਮੈਨੂੰ ਪਤਾ ਵਾ ਮੇਰੀ ਧੀ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਤੇਰੀ ਤੇ ਉਹ ਗੱਲ ਵਾ, ਸੱਸ ਹੋਵੇ ਚੰਗੀ ਨਹੀਂ ਤੇ ਫੋਟੋ ਹੋਵੇ ਟੰਗੀ, ਉਹ ਗੱਲ ਵਾ ਤੇਰਾ ਹਿਸਾਬ ਕਿਤਾਬ ਵਾ।
ਮੰਮੀ, ਮੈਂ ਤੇ ਸੱਸ ਨੂੰ ਕੁਛ ਕਿਹਾ ਨਹੀਂ ਆ।
ਸੱਸ ਨੂੰ ਕਹਿੰਨੀ ਕੀ ਨਹੀਂ ਆ? ਹਰ ਵਾਰੀ ਤੇ ਕਹਿੰਨੀ ਆ ਸੱਸ ਨੂੰ।
ਹਾਂ ਮੰਮੀ, ਸਾਨੂੰ ਬਸ ਮੇਰਾ ਹੀ ਸਾੜਾ ਵਾ ਵੀ ਮੈਂ ਅੰਦਰ ਬਹਿ ਜੰਨੀ ਆ ਜਾਓ ਜੇ ਮੈਂ ਹੁਣ ਬਾਹਰ ਆ ਕੇ ਕੀ ਕਰਾਂ?
ਮੈਨੂੰ ਕੋਈ ਸਾੜਾ ਨਹੀਂ ਆ, ਮੈਨੂੰ ਤੇ ਲੱਗਦਾ ਤੂੰ ਹੀ ਸੜਦੀ ਰਹਿੰਦੀ ਸਾਨੂੰ ਮਾਵਾਂ ਧੀਆਂ ਨੂੰ ਵੇਖ ਕੇ।
ਮੰਮੀ, ਮੈਨੂੰ ਕੀ ਲੋੜ ਪਈ ਆ? ਉਹਨੂੰ ਸਮਝਾਵਾਂ ਮਾਸਾ, ਉਹਨੂੰ ਅਕਲ ਦਓ, ਉਹਦੇ ਵਾਸਤੇ ਮੁੰਡਾ ਲੱਭੋ, ਉਹਨੂੰ ਵਿਆਹ ਲਓ ਉਹਨੂੰ।
ਓਹੋ, ਜੇ ਤੇ ਮੈਨੂੰ ਪਤਾ ਹੀ ਨਹੀਂ ਵੀ ਮੈਂ ਵੀ ਆਪਣੀ ਕੁੜੀ ਵਿਆਹਣੀ ਆ, ਇਹ ਮੱਤ ਤੇ ਹੁਣ ਤੂੰ ਹੀ ਦੇਣੀ ਆ। ਹਾਏ, ਐਡੀ ਵਧੀਆ ਸਿੱਖਿਆ ਤੇ ਐਡੀ ਵਧੀਆ ਮੱਤ ਦੇਣ ਡਈ ਤੂੰ, ਮੈਨੂੰ ਤੇ ਪਤਾ ਨਹੀਂ ਮੇਰੀ ਧੀ ਜਵਾਨ ਹੋਈ, ਵਿਆਹਣੀ ਆ ਕਿ ਨਹੀਂ ਵਿਆਹਣੀ।
ਮੰਮੀ, ਕੀ ਪਤਾ? ਤੁਹਾਨੂੰ ਪਤਾ ਹੋਵੇ ਤੇ ਹੁਣ ਨੂੰ ਵਿਆਹੋ ਨਾ ਤੁਸੀਂ, ਤੁਹਾਨੂੰ ਸਵਾਹ ਪਤਾ ਦਿਖਣ ਡਿਆ ਤੁਹਾਨੂੰ।
ਤੇਰੇ ਮਾਂ ਪਿਓ ਨੇ ਏਡੀ ਛੇਤੀ ਕਰਤਾ ਸੀ? ਤੇਰੀਆਂ ਭਰਜਾਈਆਂ ਨਾਲ ਤੂੰ ਨਹੀਂ ਰਹੀ ਆਪਣੀਆਂ ਭਰਜਾਈਆਂ ਨਾਲ?
ਮੇਰੀ ਭਰਜਾਈ ਬਥੇਰੀ ਚੰਗੀ ਆ ਤੇ ਮੈਂ ਵੀ ਉਹਦੇ ਨਾਲ ਚੰਗੀ ਆ। ਤੁਸੀਂ ਆਪਣੀ ਧੀ ਨੂੰ ਕਹੋ ਨਾ ਮੇਰੇ ਨਾਲ ਚੰਗੀ ਰਵੇ ਤੇ ਮੈਂ ਵੀ ਉਹਦੇ ਨਾਲ ਚੰਗੀ ਰਵਾਂ।
ਉਹੀ ਨਾ, ਭਰਜਾਈਆਂ ਚੰਗੀਆਂ ਹੋਣ ਤੇ ਆਪੇ ਨਣਾਨਾਂ ਚੰਗੀਆਂ ਵਾ। ਜੇ ਭਰਜਾਈਆਂ ਮਾੜੀਆਂ ਹੋਣ ਤੇ ਸਾਰਾ ਚਿੱਕੜ ਹੀ ਨਣਾਨਾਂ ਤੇ ਸੁੱਟ ਦਿੰਦੀਆਂ ਵੀ ਨਣਾਨਾਂ ਹੀ ਨਹੀਂ ਚੰਗੀਆਂ।
ਅੱਛਾ, ਇਹਦਾ ਮਤਲਬ ਆ ਵੀ ਨਨਾਣਾ ਨੂੰ ਵੀ ਚੰਗੇ ਹੋਣਾ ਪੈਣਾ, ਠੀਕ ਆ ਨਾ? ਤੇ ਮੈਂ ਚੰਗੀ ਆ ਤੇ ਮੇਰੀ ਭਰਜਾਈ ਚੰਗੀ ਆ।
ਨਣਾਨਾਂ ਨੂੰ ਚੰਗੇ ਹੋਣਾ ਪੈਣਾ ਨਾ, ਜਿੱਦਾਂ ਹੁਣ ਕੰਮ ਕਰਨ ਡਈ ਦੀਦੀ ਲਿਆ ਦੋ ਇਹਨਾਂ ਰਲ ਕੇ ਕਰ ਲੈਂਦੀਆਂ ਵਾ ਨਣਾਨ ਭਰਜਾਈ, ਫੇਰ ਕਿੰਨੀ ਵਧੀਆ ਲੱਗਦਾ ਤੇ ਕਿੰਨਾ ਵਧੀਆ ਮੈਨੂੰ ਵੀ ਲੱਗਦਾ ਵਾ।
ਮੰਮੀ, ਮੈਨੂੰ ਉਹਦਾ ਨਾ ਪਤਾ ਵਾ, ਉਹ ਮੇਰੇ ਮੂੰਹ ਤੇ ਚੰਗੀ ਹੋ ਜਾਂਦੀ ਆ, ਤੁਹਾਡੇ ਸਾਹਮਣੇ ਫੇਰ ਉਦਾਂ ਦੀ ਹੁੰਦੀ। ਜਾਓ ਮੰਮੀ, ਉਹਦੇ ਲਾਗੇ ਬਹੁ ਜਾ ਕੇ।
ਜਾਓ ਮੰਮੀ, ਇਹੋ ਹੀ ਆ, ਹੋਰ ਵੀ ਕੋਈ ਪੱਲੇ ਹੈਗਾ ਤੇਰੇ ਕੁਛ?
ਨਹੀਂ, ਮੇਰੇ ਪੱਲੇ ਕੁਛ ਨਹੀਂ। ਅਸੀਂ ਆਪਣੀ ਧੀ ਨੂੰ ਅਕਲ ਦਿੱਤੀ ਤੇ ਮੇਰੇ ਮਾਪਿਆਂ ਨੇ ਵੀ ਮੈਨੂੰ ਦਿੱਤੀ ਆ।
ਉਹ ਜਿੰਨੀ ਕੁ ਦਿੱਤੀ ਆ ਨਾ, ਮੈਨੂੰ ਪਤਾ ਵਾ। ਅਕਲ ਹੁੰਦੀ ਤੇ ਆਹ ਦਿਨ ਮੈਨੂੰ ਵੇਖਣ ਨੂੰ ਨਾ ਮਿਲਦੇ, ਜਿਹੜੇ ਦਿਨ ਵੇਖਣ ਨੂੰ ਮਿਲਦੇ ਆ।
ਕਿਹੜੇ ਦਿਨ ਵੇਖਣ ਦੇ ਤੁਸੀਂ? ਚੰਗੇ ਭਲੇ ਦਿਨ, ਹੋਰ ਕਿਹੜਾ ਮਾੜਾ ਦਿਨ ਵਾ?
ਤੇ ਮਾੜਾ ਦਿਨ ਇਹ ਆ, ਇਧਰੋਂ ਆਈ ਮੇਰੀ ਧੀ ਤੇ ਤੁਹਮਤ ਆ ਦੀ, ਇਧਰੋਂ ਆਈ ਤੇਰੀ ਧੀ ਨੀ ਚੰਗੀ, ਧੀ ਨੇ ਮਾੜਾ ਕੀ ਕੀਤਾ ਇਹ ਦੱਸ?
ਧੀ ਤੁਹਾਡੀ ਕੋਈ ਮੇਰੇ ਤੇ ਤੋਹਮਤ ਨਹੀਂ ਲਾਉਂਦੀ ਹਨਾ, ਮੈਨੂੰ ਉਹ ਕੁਛ ਨਹੀਂ ਆਂਦੀ, ਮੈਂ ਹੀ ਸਿਰਫ ਉਹਨੂੰ ਸਾਰਾ ਕੁਛ ਕਹਿਣ ਡਈ ਆ।
ਸੁੱਖ ਸਾਰੇ ਥਾਂ ਤੇ ਤੂੰ ਹੀ ਸੱਚੀ ਆ, ਸਾਨੂੰ ਝੂਠੇ ਕਰਦੀ ਆ। 24 ਘੰਟੇ ਕੁੜ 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 ਤੇਰੀ ਮੁੱਕਦੀ ਨਹੀਂ ਆ।
ਨਹੀਂ, ਤੁਸੀਂ ਦੋਵੇਂ ਮਾਵਾਂ ਧੀਆਂ ਸੱਚੀਆਂ ਜੇ, ਮੈਂ ਹੀ ਝੂਠੀ ਆ।
ਨਹੀਂ ਹੱਤ ਹੋਈ ਆਖੀ ਜੇ ਕਿਤੇ ਵਾਰੇ ਆਉਣ ਦਵੇ ਨਾ। ਮਾਂ ਪਿਓ ਨੇ ਕਿਤੇ ਅਕਲ ਦਿੱਤੀ ਹੋਵੇ ਤੇ ਫੇਰ ਹੀ ਆ ਨਾ ਵੀ ਵੱਡੇ ਨਿੱਕੇ ਨਾਲ ਕਿੱਦਾਂ ਬੋਲਣਾ, ਬਸ ਬਹਿਸੀ ਜਾਣਾ ਗਾੜੀਆਂ ਫਿਰ ਆਖਣਾ। ਕਰ ਆਏ ਸਿਰ ਖਪਾਈ?
ਸਿਰ ਖਪਾਈ ਕਾਹਦੀ ਕਰਨੀ, ਨਾ ਬੋਲਦੀ ਆ, ਛੱਡ ਹੀ ਗੱਲਾਂ ਦੇ ਉਹਦੀਆਂ।
ਤਾਂ ਉਹਨੂੰ ਮੈਨੂੰ ਅੱਗੇ ਪਤਾ ਉਹਨੇ ਵਾਰੇ ਆਉਣ ਹੀ ਨਹੀਂ ਦੇਣਾ।
ਵਾਰੇ ਆਉਣ ਨਹੀਂ ਦੇਣਾ, ਮੈਂ ਵੀ ਏਦਾਂ ਦੀ ਆ, ਵਾਰੇ ਲਿਆ ਕੇ ਰੱਖੂੰਗੀ, ਟੈਨਸ਼ਨ ਨਾ ਲੈ ਇਹ ਗੱਲ ਦੀ।
ਝੂਠੇ ਕਰ ਦਿੰਦੀ ਆ ਅਗਲੇ ਨੂੰ। ਉਹ ਗੱਲ ਨਹੀਂ ਮੰਨਣੀ ਵੀ ਹਾਂ ਮੇਰੇ ਕੋਲ ਗਲਤੀ ਆ ਤੇ ਮੈਂ ਆਹ ਕੰਮ ਮੁੜ ਕੇ ਦੁਬਾਰਾ ਨਹੀਂ ਹੋਊਗਾ ਨਾ, ਉਹ ਗੱਲ ਤੇ ਨਹੀਂ ਆਉਣਾ। ਬਸ ਗਾੜੀਓਂ ਬਹਿਸ ਬਸਾਈਆ ਕਰਨਾ ਵੀ ਹਾਂ ਮੈਂ ਹੀ ਸਹੀ ਆ।
ਉਹ ਆਂਦੀ ਨਨਾਣ ਚੰਗੀ ਹੋਵੇ ਤੇ ਮੈਂ ਚੰਗੀ ਹੋਵਾਂ, ਮੇਰੀ ਭਰਜਾਈ ਇੰਨਾ ਮੇਰੇ ਨਾਲ ਕਰਦੀ, ਇੰਨਾ ਨਾ ਮੈਂ ਉਹਦੇ ਨਾਲ ਕਰਦੀ। ਮੈਂ ਕਿਹਾ ਭਰਜਾਈ ਚੰਗੀ ਹੋਵੇ ਤੇ ਨਨਾਣ ਚੰਗੀ ਹੁੰਦੀ ਆ।
ਚਲੋ ਕੋਈ ਗੱਲ ਨਹੀਂ, ਨਾ ਚੰਗੀ ਹੋਊਗੇ ਇਹਨਾਂ ਵਾਸਤੇ। ਲੋਕੀ ਤੇ ਆਂਢ ਗੁਆਂਢ ਤੇ ਆਂਦਾ ਕਦੇ ਤੇਰੇ ਵਰਗੀ ਕੋਈ ਕੁੜੀ ਨਹੀਂ, ਤੇ ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਚੰਗੀ ਲੱਗਦੀ ਮੈਂ।
ਕੀ ਪਤਾ ਕਿਉਂ ਨਹੀਂ ਚੰਗੀ ਲੱਗਦੀ। ਵਿਆਹ ਕਰ ਦੋ, ਵਿਆਹ ਕਰ ਦੋ। ਦੱਸ ਮੈਂ ਕੋਈ ਮੁੰਡਾ ਵੇਖੂੰਗੀ, ਵਿਆਹ ਕਰੂੰਗੀ, ਮੈਨੂੰ ਪਤਾ ਨਾ ਮੇਰੀ ਧੀ ਜਵਾਨ ਹੋਈ, ਮੈਂ ਵਿਆਹਣੀ ਆ ਕਿ ਕਿੱਦਾਂ ਕਰਨਾ ਵਾ।
ਨਹੀਂ, ਉਹਨੂੰ ਦੁੱਖ ਜ਼ਿਆਦਾ, ਉਹਨੂੰ ਫਿਕਰ ਜ਼ਿਆਦਾ ਵਾ।
ਉਹਨੂੰ ਜ਼ਿਆਦਾ ਫਿਕਰ ਵਾ ਨਾ।
ਕੀ ਗੱਲ ਹੋਈ ਆ?
ਗੱਲ ਰਹਿੰਦੀ ਕਿਹੜੀ ਜਿਹੜੀ ਨਹੀਂ ਹੁੰਦੀ?
ਕਿਉਂ?
ਪਹਿਲਾਂ ਇਹ ਦੱਸ ਵੀ ਮੁੰਡਾ ਵਾ, ਮੁੰਡੇ ਨੂੰ ਸੰਭਾਲ ਨਹੀਂ ਸਕਦੀ? ਕੀ ਕਰਦੀ ਰਹਿੰਦੀ ਉਹ ਸਾਰੀ ਦਿਹਾੜੀ?
ਤੇ ਮੁੰਡੇ ਨੂੰ ਸੰਭਾਲਿਆ ਜਾਂਦਾ ਵਾ? ਨਿੱਕਾ ਜਿਹਾ ਹੈਗਾ, ਉਹਨੇ ਹੱਥੋਂ ਖਿਸਕ ਜਾਣਾ ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਤੁਸੀਂ ਸਾਂਭ ਲੋਗੇ ਉਹਨੂੰ?
ਆ 4-500 ਦਾ ਖਰਚਾ ਕੀਤਾ ਕਰ, ਮੈਂ ਨਹੀਂ ਦੇਣੀ ਦੁੱਕੀ ਵੀ ਤੈਨੂੰ।
ਕਾਹਦਾ?
ਆ ਟੂਟੀ ਜਿਹੜੀ ਤੋੜੀ ਉਹਦੀ ਵਾਸ਼ ਬੇਸਿਨ ਦੀ।
ਉਹ ਚੱਲ ਜੇ ਟੁੱਟ ਗਈ ਆ ਤੇ ਫੇਰ ਕੀ, ਨਿਆਣੇ ਤੋਂ ਕੀ ਮਹਿੰਗੀ ਹੈ?
ਨਿਆਣੇ ਤੋਂ ਮਹਿੰਗੀ ਨਹੀਂ ਆ। ਨਿਆਣਾ ਇਹ ਨਹੀਂ ਤੁਹਾਨੂੰ ਚੰਗਾ ਲੱਗਦਾ, ਮੈਨੂੰ ਵੀ ਚੰਗਾ ਲੱਗਦਾ, ਪਰ ਘਰ ਵੱਲ ਵੇਖੋ, ਇੱਥੋਂ ਕਿਸੇ ਦਾ ਲੱਤ ਬਾਂਹ ਟੁੱਟ ਜੇ ਤੇ ਫੇਰ?
ਵੀਰੇ, ਉਹਨੂੰ ਵੇਖਣਾ ਤੇ ਚਾਹੀਦਾ ਨਾ ਕਮ ਸੇ ਕਮ, ਜੇ ਉਹਨੇ ਵੇਖਿਆ ਹੁੰਦਾ ਤੇ ਇੱਕਦਮ ਤੇ ਨਹੀਂ ਉਹ ਨਿਕਲ ਗਈ।
ਤੇਰੇ ਵੀ ਦਿਮਾਗ 'ਚ ਤੂੜੀ ਭਰੀ ਗਈ ਆ।
ਚੱਲ ਬਾਕੀ ਗੱਲਾਂ ਛੱਡ ਸਾਬੀ, ਇਹ ਗੱਲ ਸੁਣ, ਇਹ ਕੁੜੀ ਵਿਆਹ ਤੋਂ ਇਹਨੂੰ ਜ਼ਿਆਦਾ ਪਤਾ ਵਾ ਕੁੜੀ ਵਿਆਹੁਣ ਵੱਲੋਂ, ਮੈਨੂੰ ਨਹੀਂ ਪਤਾ, ਮੈਂ ਨਿਆਣੀ ਆ।
ਬਸ ਹੱਦ ਹੋਈ ਆ।
ਉਹ ਮੰਮੀ, ਹੁਣ ਤੂੰ ਵੀ ਵੇਖ ਲਾ, ਉਮਰ ਵੀ ਹੋਈ ਆ ਵਿਆਹ ਦੀ।
ਇਹਨੂੰ ਪੁੱਛ ਲਾ ਮੰਮੀ।
ਬਸ ਤੂੰ ਵੀ ਉਹਦੀ ਬੋਲੀ ਬੋਲ।
ਤੇ ਫੇਰ ਕੀ ਕਰਨਾ? ਉਹਨੂੰ ਨਾ ਐਵੇਂ ਕਹਿੰਦੇ ਰਿਹਾ ਕਰੋ ਮਾੜਾ ਚੰਗਾ, ਉਹ ਤੁਹਾਨੂੰ ਕੁਛ ਨਹੀਂ ਕਹਿੰਦੀ।
ਅੱਛਾ, ਮੈਨੂੰ ਕੁਛ ਨਹੀਂ ਕਹਿੰਦੀ, ਮੇਰੀ ਕੁੜੀ ਨੂੰ ਤਾਂ ਕਹਿੰਦੀ ਹੈ ਨਾ, ਮੈਨੂੰ ਨਹੀਂ ਕੁਛ ਕਹਿੰਦੀ ਤੇ ਉਹਨੂੰ ਤਾਂ ਕਹਿੰਦੀ ਹੈ ਨਾ।
ਉਹ ਨਾਲੇ ਭਾਬੀਆਂ ਭਰਜਾਈਆਂ ਦਾ ਏਦਾਂ ਮਾੜੀ ਮੋਟੀ ਲਾਗ ਡਾਟ ਚੱਲਦੀ ਆ, ਕਿਹੜੀ ਗੱਲ ਆ? ਤੁਸੀਂ ਵਿੱਚੋਂ ਰਾਇ ਕਰਾਇਆ ਕਰੋ, ਸੁਲ੍ਹਾ ਸਫਾਈ ਕਰਾਇਆ ਕਰੋ।
ਤੁਹਾਨੂੰ ਪਤਾ ਵੀ ਇਹ ਗੱਲ ਹੋਈ ਕੀ ਆ?
ਕੀ ਹੋਇਆ?
ਕੁਛ ਵੀ ਨਹੀਂ, ਮੈਂ ਤੇ ਬਸ ਇਹੋ ਕਿਹਾ ਸੀ ਵੀ ਮੁੰਡੇ ਵੱਲ ਮਾਸਾ ਭਾਬੀ ਵੇਖ ਲਿਆ ਕਰ, ਜੇ ਵੇਖਿਆ ਹੁੰਦਾ ਤਾਂ ਨੁਕਸਾਨ ਨਾ ਹੁੰਦਾ। ਉਹ ਗਾੜੀਆਂ ਮੈਨੂੰ ਗਾੜੀਆਂ ਕਹਿੰਦੀ ਤੂੰ ਬੁੜਬੁੜ ਕਰਦੀ ਆ, ਤੂੰ ਮੰਮੀ ਨੂੰ ਉਹ ਕਹਿਨੀ ਜੇ ਕਹਿਨੀ ਆ।
ਅੱਛਾ, ਉਹ ਕੱਲੀ ਵੇਖੇ ਮੁੰਡੇ ਵੱਲ, ਤੁਸੀਂ ਨਾ ਵੇਖਿਓ।
ਤੇ ਵੇਹਨੇ ਹੀ ਆ ਤੇ ਫੇਰ ਹੀ ਮੁੰਡਾ ਪਲਣ ਡਿਆ ਵਾ। ਜੇ ਇਹ ਵੀ ਨਾ ਨਾ ਵੇਖੀਏ, ਸਾਰੀ ਦਿਹਾੜੀ ਉਹ ਦੁੱਧ ਪਾਣੀ ਦਿੰਦੀ ਆ ਉਹਨੂੰ, ਨਵਾਲਦੀ ਧਵਾਲਦੀ ਆ, ਵੇਖਿਆ ਕਦੀ ਮੁੰਡੇ ਵੱਲ?
ਜਦੋਂ ਵੇਖ ਲਓ ਬਸ ਫੋਨ ਤੇ, ਜਦੋਂ ਵੇਖ ਲਓ ਬਸ ਫੋਨ ਤੇ, ਇੱਕੋ ਹੀ ਕੰਮ ਆ, ਗੱਲਾਂ ਹੀ ਨਹੀਂ ਮੁੱਕਦੀਆਂ, ਪਤਾ ਨਹੀਂ ਕਿਹੜੀਆਂ ਗੱਲਾਂ ਹੁੰਦੀਆਂ ਸਭ।
ਆ ਗਿਆ, ਆ ਗਿਆ ਮੱਤ ਦੇਣ।
ਤੁਹਾਡੀਆਂ ਵੀ ਨਹੀਂ ਮੁੱਕਦੀਆਂ, ਤੁਹਾਡੀਆਂ ਬੜੀਆਂ ਵਧੀਆ ਵਾ, ਮੈਨੂੰ ਪਤਾ ਵਾ ਮੰਮੀ।
ਉਹ ਜਾ ਚਮਚਾ ਉਹਦਾ ਜਾ ਕੇ, ਪਖੰਡ ਕਿੱਡੇ ਕਰਦਾ ਫਿਰਦਾ, ਤੂੰ ਹੈਗਾ ਹੀ ਕਰਦੀ ਦਾ ਵਾ।
ਆਹੋ, ਹੈਗਾ ਹੀ ਆ।
ਹੈਗਾ ਵਾ, ਪਖੰਡ ਕਿੱਡੇ ਕਰਦਾ ਵਾ, ਦੱਸਦਾ ਮੈਨੂੰ ਏਦਾਂ ਕਰੋ ਓਦਾਂ ਕਰੋ। ਮੈਂ ਤੇਰੀ ਮਾਂ ਵਾਂ ਕਿ ਤੂੰ ਮੇਰਾ ਪਿਓ ਬਣ ਬਣ ਦੱਸਣ ਡਿਆ ਮੈਨੂੰ?
ਇਹਨਾਂ ਨੇ ਨੀ ਮੰਮੀ ਵਾਰੇ ਆਉਣ ਦੇਣਾ, ਇਹਨਾਂ ਨੂੰ ਫਾਇਦਾ ਬਹੁਤ ਬੈਸ ਵੀ ਸਹੀ ਗੱਲ।
ਕੋਈ ਨੀ, ਵਾਰੇ ਨਹੀਂ ਆਉਣ ਦੇਣਾ ਤੇ ਮੈਂ ਵੀ ਲੈ ਕੇ ਰੱਖੂੰਗੀ। ਮੈਨੂੰ ਮੇਰਾ ਵੀ ਪਤਾ ਨਾ ਤੈਨੂੰ, ਮੈਂ ਜਿਹੜੀ ਅੜੀ ਤੇ ਅੜ ਜਾ ਫਿਰ ਉਹੋ ਹੀ ਕਰਦੀ ਹੁੰਦੀ ਪੂਰੀ।
ਹੁਣ ਉਹਨੂੰ ਪੰਪ ਦਊਗੀ ਨਾ ਵੀ ਇਹਨਾਂ ਦਾ ਇਹੋ ਹਾਲ ਰਹਿਣਾ ਮਾਵਾਂ ਧੀਆਂ ਦਾ, ਇਹਨਾਂ ਨੂੰ ਖੁਸ਼ ਰਹਿਣ ਦੇ ਤੇ ਅਸੀਂ ਆਹ ਕਰ ਲਈਏ ਤੇ ਜੇ ਕਰ ਲਈਏ।
ਕਰਦੇ ਰਹਿਣ, ਜੋ ਕਰਨਾ ਕਰ ਲੈਣ,
ਬਾਹਰੋਂ ਮਗਰੋਂ ਆਉਣਾ ਵਾ ਤੇ ਸਰਾਣੇ ਪਹਿਲਾਂ ਬੁੜ ਬੁੜ ਤੁਰ ਤੁਰ ਡਹਿ ਪੈਣਾ ਜਾਨ ਖਾਣ।
ਕੀ ਕਰ ਲੈਣਗੇ? ਜੋ ਮੈਂ ਕਰੂੰਗੀ ਨਾ ਉਹੀ ਹੋਊਗਾ, ਦੂਜਾ ਕੰਮ ਕੋਈ ਨਹੀਂ ਕਰ ਸਕਦੀ। ਕਹਿੰਦੀ ਨਾ ਨੂੰਹ ਸੱਸ ਦਾ ਸਾੜਾ, ਇਹ ਸਾੜਾ ਮੈਂ ਪਾਉਂਦੀ ਤੇ ਨਹੀਂ, ਪਾ ਕੇ ਦੱਸੂਗੀ ਫੇਰ ਇਹਨੂੰ, ਵੇਖੀ ਬਣਦਾ ਕੀ ਆ।
ਚੱਲ ਮੰਮੀ, ਤੂੰ ਨਾ ਤੱਤੀ ਹੋਇਆ ਕਰ ਐਵੇਂ, ਇਹਦਾ ਤੇ ਕੰਮ ਹੀ ਇਹੋ।
ਮਾਵਾਂ ਧੀਆਂ ਨੇ ਮੇਰਾ ਸਿਰ ਹੀ ਖਪਾਤਾ। ਚਾਹ ਘੁੱਟ ਬਣਾ ਕੇ ਚਾਹ ਪੀਣੀ ਤੁਸੀਂ? ਮਾਵਾਂ ਧੀਆਂ ਨੇ ਤੇ ਮੇਰਾ ਅੱਜ ਸਿਰ ਹੀ ਖਪਾ ਛੱਡਿਆ ਜੇ।
ਨਾ ਮੈਨੂੰ ਵੀ ਉੱਥੇ ਇਹਨਾਂ ਨੇ ਘੇਰ ਲਿਆ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਅੱਧਾ ਸ਼ੇਰ ਵਿਚਾਰੇ ਕੋ ਟੂਟੀ ਟੁੱਟ ਗਈ, ਉਹ ਤਾਂ ਨਿਆਣਾ, ਉਹਨੂੰ ਪਤਾ ਵਾ ਵੀ ਇਹ ਨੁਕਸਾਨ ਹੋਣ ਡਿਆ ਵਾ।
ਆਹ ਦੱਸਣ ਡਈਆਂ
ਤੇ ਮਨਜੀਤ ਨੇ ਪਤਾ ਨੀ ਮੈਨੂੰ ਕਿੰਨੀ ਕੁ ਵਾਰੀ ਸੁਣਾਈ ਕਰਤਾ ਸੀ, ਉਹਨੇ ਟੂਟੀ ਤੋੜਤੀ, ਉਹਨੇ ਆਹ ਨੁਕਸਾਨ ਕਰਤਾ, ਉਹਨੇ ਆਹ ਕਰਤਾ। ਯਾਰ ਨਿਆਣਾ ਵਾ, ਕੀ ਹੋ ਗਿਆ ਵਾ?
ਤੇ ਇਹਨਾਂ ਦਾ ਵੀ ਆ, ਨਾਲੇ ਨਿਆਣਾ ਨਾਲੇ ਇਹਨਾਂ ਦਾ ਵੀ ਆ, ਬਗਾਨਾ ਥੋੜੀ ਆ।
ਹੁਣ ਉਹਨੂੰ ਮੈਂ ਹੁਣ ਸਮਝਾਉਣ ਡਈ, ਹਜੇ ਉਹ ਬੇਸਮਝ ਆ, ਕਿੰਨੇ ਕੁ ਚਿਰ ਦਾ ਵਿਚਾਰਾ, ਡੇਢ ਦੋਵਾਂ ਸਾਲਾਂ ਦਾ ਵੀ ਨਹੀਂ ਹਜੇ ਹੋਇਆ, ਤੇ ਉਹਨੂੰ ਕੀ ਮੈਂ ਇੰਨਾ ਸਮਝਾਵਾਂ?
ਇਹ ਨਾ ਮੰਮੀ ਜ਼ਿਆਦਾ ਪੁਆੜੇ ਦੀ ਜੜ ਆ।
ਮੰਮੀ ਮੈਨੂੰ ਤਾਂ ਮਨਜੀਤ ਲੱਗਦੀ ਏ।
ਯਾਰ ਮਨਜੀਤ ਤੇ ਕੋਈ ਵੀ ਗੱਲ ਵੱਧ ਘੱਟ ਨਹੀਂ ਕਰਦੀ, ਤੈਨੂੰ ਮਨਜੀਤ ਨੂੰ ਕਦੋਂ ਸੁਣ ਲਿਆ ਤੂੰ?
ਤੁਹਾਨੂੰ ਹੀ ਲੱਗਦਾ ਵੱਧ ਘੱਟ ਨਹੀਂ ਗੱਲ ਕਰਦੀ, ਮੈਨੂੰ ਸਭ ਪਤਾ ਉਹਦਾ ਕਰਦੀ ਆ ਕਿ ਨਹੀਂ ਕਰਦੀ ਉਹ। ਮੈਂ ਹੁਣ ਸੁਣਿਆ ਸੀ ਮੰਮੀ ਨਾਲ ਰੌਲਾ ਪਾਉਂਦੀ, ਮੰਮੀ ਨੂੰ ਸਿਖਾ ਲਿਆ ਤੇ ਮੰਮੀ ਮੇਰੇ ਵੱਲ ਆ ਗਈ।
ਹਾਂ, ਤੇ ਮਨਜੀਤ ਤੇ ਦਿਲਸ਼ੇਰ ਨਾਲ ਬਹੁਤ ਕਰਦੀ ਏ।
ਉਹ ਤਾਂ ਮੈਨੂੰ ਪਤਾ ਵਾ ਕਰਦੀ ਆ, ਪਰ ਉਹ ਪੰਪ ਵੀ ਤਾਂ ਬਥੇਰਾ ਦਿੰਦੀ ਆ, ਤੁਹਾਡੇ ਸਾਹਮਣੇ ਹੀ ਕਰਦੀ ਆ ਮੁੱਚ ਮੁੱਚ। ਮੰਮੀ ਨੂੰ ਸਿਖਾਲ ਕੇ ਘੱਲ ਦਿੰਦੀ ਵੀ ਅੰਦਰ ਬੈਠੀ ਲੜ ਉਹਦੇ ਨਾਲ। ਮੈਂ ਅੰਦਰ ਬੈਠੀ ਇਹਨਾਂ ਨੂੰ ਕੀ ਚੁੱਭਦੀ ਅੰਦਰ ਬੈਠੀ, ਮੈਂ ਜਿੱਥੇ ਮਰਜ਼ੀ ਬਵਾਂ।
ਮੈਂ ਤੇ ਕਹਿ ਕੇ ਆਇਆ ਵਾਂ, ਮੈਂ ਤੇ ਆਖਿਆ ਉਹਨਾਂ ਨੂੰ।
ਜੇ ਮੈਂ ਕਿਸੇ ਦੇ ਘਰ ਬਾਹਰ ਅੰਦਰ ਜਾਣ ਲੱਗੀ ਫਿਰ ਇਹਨਾਂ ਨੇ ਕਹਿਣਾ ਆਂਢ ਗੁਆਂਢ ਸਾਡੀ ਨੂੰਹ ਫਿਰਦੀ ਹੈ। ਹੁਣ ਮੈਂ ਅੰਦਰ ਬੈਠੀ, ਇਹਨਾਂ ਕੋਲ ਅੰਦਰ ਬੈਠੀ ਨਹੀਂ ਜਰੀ ਜਾਂਦੀ। ਕਿੱਥੇ ਚਲ ਜਾਂ ਦੱਸ ਮੈਂ? ਏਦਾਂ ਕਰੋ, ਨਹੀਂ ਤਾਂ ਫਿਰ ਮੈਨੂੰ ਪੇਕੇ 2-4 ਦਿਨ ਛੱਡ ਆਓ, ਇਹਨਾਂ ਦੇ ਸਾੜੇ ਹੱਥੋਂ ਮੈਂ ਅੱਕ ਕੇ ਚੱਲੀ ਆ।
ਮੰਮੀ ਨਹੀਂ ਹਟਦੀ। ਉਹ ਨਹੀਂ ਨਹੀਂ, ਇਦਾਂ ਦਾ ਕੰਮ ਨਹੀਂ ਕਰਨਾ। ਮੰਮੀ ਨੇ ਕਿਤੇ ਚਾਚੀ ਨੂੰ ਦੱਸਤੀ ਨਾ ਗੱਲ ਵੀ ਸਾਡੇ ਕੋਲ ਨਾਲ ਬਹਿਸ ਵਸਾਈ ਕਰਕੇ ਗਈ ਆ, ਤੇ ਤੈਨੂੰ ਪਤਾ ਸਾਰੇ ਪਿੰਡ 'ਚ ਢੰਡੋਰਾ ਪਿੱਟਿਆ ਜਾਣਾ ਈ।
ਆਹ ਮੰਮੀ ਨੇ ਤਾਂ ਉਦਾਂ ਵੀ ਆਪਣੇ ਨੰਬਰ ਬਣਾਉਣੇ ਤੇ ਮੇਰੀ ਬੇਇੱਜ਼ਤੀ ਕਰਾਉਣੀ ਆ।
ਨਾ।
ਬੰਦਾ ਇੱਥੇ ਹੀ ਫਿਰ ਅੱਕ ਸੜ ਕੇ ਮਰ ਜਾਊਗਾ, ਅੰਦਰ ਹੀ ਦੱਸ ਇਹਨਾਂ ਲਾਗੇ ਕੀ ਬਹਿਣਾ ਹੁੰਦਾ ਵਾ। ਕਹਿੰਦੀਆਂ ਸਾਡੇ ਲਾਗੇ ਨਹੀਂ ਆਣ ਕੇ ਬਹਿਨੀ ਤੂੰ, ਕੀ ਇਹਨਾਂ ਲਾਗੇ ਮੈਂ ਬਵਾਂ ਦੱਸ। ਲਾ ਲਾ ਕੇ ਇਹਨਾਂ ਨੇ ਗੱਲਾਂ ਮੈਨੂੰ ਕਰੀ ਜਾਣੀਆਂ ਹੁੰਦੀਆਂ ਵਾ। ਤੁਸੀਂ ਚਾਹ ਪੀਣੀ ਜੇ ਹੁਣ?
ਜਾ ਲੈ ਆਇਆ ਚਾਹ।
ਬਣਾਉਣ ਲੱਗੀ ਆ ਘੁੱਟ, ਮੇਰਾ ਆਪ ਸਿਰ ਪਾਟਣ ਡਿਆ ਬਹਿਸ ਬਸਾਈਆ ਕਰਕੇ।
ਜਾ ਲੈ ਆ, ਲੈ ਆ।
ਹਾਂ।
ਦਿਲਸ਼ੇਰ ਕਿੱਥੇ ਆ?
ਦਿਲਸ਼ੇਰ ਆ ਇੱਥੇ ਬਾਹਰ ਖੇਡਣ ਡਿਆ।
ਲੈ ਮੈਨੂੰ ਫੜਾ ਦੇ ਨਾਲੇ ਤੇ ਜਾ ਤੂੰ ਚਾਹ ਬਣਾ ਲਿਆ।
ਮੈਂ ਇੱਥੇ ਛੱਡ ਜੰਨੀ, ਨਾਲ ਮੈਂ ਦੁੱਧ ਘੁੱਟ ਗਰਮ ਕਰਕੇ ਦਵਾਂ, ਉਹਨੂੰ ਪਿਆਲ ਦਿਓ।
ਆ ਦੇ ਦੇ।